ਮੈਂ ਗੱਲ ਕਰ ਰਿਹਾ ਸੀ ਮੋਟਰਾਂ ਬਾਰੇ, ਕਹਿੰਦੇ ਕਿ ਮੋਟਰਾਂ ਤੇ ਵੀ ਉਹਨਾਂ ਨੇ ਥੋੜਾ ਜਿਹਾ ਸ਼ਿਕੰਜਾ ਕੱਸਿਆ, ਕਹਿੰਦੇ ਕਿਸੇ ਨੂੰ ਚੌਵੀ ਘੰਟੇ, ਕਿਸੇ ਨੂੰ ਅੱਠ ਘੰਟੇ।
ਨਹੀਂ ਸਾਹਿਬ, ਇੱਕ ਗੱਲ ਨਹੀਂ ਨਹੀਂ ਮੈਂ ਮੈਂ ਤੁਹਾਨੂੰ ਦੱਸਾਂ, ਗੁਜ਼ਾਰਿਸ਼ ਕਰਾਂ ਕਿ ਥੋੜਾ ਜਿਹਾ ਇੱਕ ਤੇ ਨਾ ਆਪਾਂ ਨੂੰ ਆਪਦਾ ਸਟੱਡੀ ਵਰਕ ਵਧਾਉਣਾ ਪਵੇਗਾ।
ਜੀ।
ਦਰਅਸਲ ਕੀ ਹੈ ਕਿ ਇਸ ਖਬਰ ਦਾ ਜਿਹੜਾ ਮਜ਼ਮੂਨ ਹੈ ਨਾ, ਉਹ ਇਹ ਕਹਿੰਦਾ ਹੈ ਕਿ ਬਈ ਤੁਸੀਂ ਜਿਹੜੇ ਰਸੂਖਦਾਰ ਆ ਉਹ ਚੌਵੀ ਘੰਟੇ ਦੇ ਨਾਲ ਮੋਟਰਾਂ ਚਲਾ ਰਹੇ ਆ, ਚੌਵੀ ਘੰਟੇ ਸਪਲਾਈ ਦੇ ਨਾਲ, ਜਦ ਕਿ ਉਹ ਸਪਲਾਈ ਜਿਹੜੀ ਖੇਤਾਂ ਨੂੰ ਆਮ ਬੰਦੇ ਨੂੰ ਜਿਹੜੀ ਆ ਉਹ ਅੱਠ ਘੰਟੇ ਕਹਿ ਲਓ, ਛੇ ਦਸ ਵੀ ਦਿੰਦੇ ਰਹੇ ਨੇ।
ਹੂੰ ਜੀ ਜੀ ਹੂੰ ਹੂੰ ਬਿਲਕੁਲ ਅੱਠ ਘੰਟੇ। ਜੀ।
ਐਵੇਂ ਕਹੀਏ ਜੇ ਆਪਾਂ ਦੇਖੀਏ ਜਦੋਂ ਪੂਰੀ ਔੜ ਨਹੀਂ ਸੀ ਲੱਗੀ ਉਸ ਤੋਂ ਪਹਿਲਾਂ ਜੇ ਲਾਈਟ ਦੀ ਸਪਲਾਈ ਦੇਖੋਗੇ ਦਸ ਦਸ ਘੰਟੇ ਬਾਰਾਂ ਬਾਰਾਂ ਘੰਟੇ ਵੀ ਦਿੱਤੀ ਹੈ ਸਰਕਾਰ ਨੇ।
ਹੂੰ ਜੀ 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 ਜੀ
ਜਿਹੜੀ ਗੱਲ ਦੇਖੋ ਆਹੀ ਕੁਝ ਆਪਣੇ ਪੱਲੇ ਆ ਬਈ, ਜਿੱਥੇ ਚੰਗੇ ਆ ਤੁਹਾਨੂੰ ਯਾਦ ਹੋਵੇ ਨਾ ਹੋਵੇ ਮੈਂ ਕਹਿ ਦੇਣਾ ਕਿ ਇੱਥੇ ਯਾਰ ਇਹਨਾਂ ਨੇ ਦਿੱਤਾ ਸੀ, ਬਾਅਦ ਚ ਆ ਕੇ ਉਹ ਲਾਈਟ ਦੀ ਸਪਲਾਈ ਜਿਹੜੀ ਆ ਉਹ ਕਮਜ਼ੋਰ ਪੈ ਗਈ ਸੀਗੀ ਜਦੋਂ ਔੜ ਜ਼ਿਆਦਾ ਲੱਗੀ ਆ।
ਹੂੰ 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 ਬਿਲਕੁਲ ਕਮਜ਼ੋਰ ਪੈ ਗਈ। ਜੀ।
ਤਾਂ ਠੀਕ ਹੈ ਨਾ, ਇਹ ਪਹਿਲਾਂ ਇਹਨਾਂ ਨੇ ਦਿੱਤੀ ਆ ਸਪਲਾਈ, ਯਾਨੀ ਅੱਠ ਤੋਂ ਵੀ ਵਧੇਰੇ ਦਿੱਤੀ ਆ।
ਹੂੰ ਹੂੰ ਜੀ।
ਹੁਣ ਅੱਜ ਟ੍ਰਿਬਿਊਨ 'ਚ ਇਹ ਖਬਰ ਲੱਗੀ ਆ ਕਿ ਬਈ ਬਹੁਤ ਸਾਰੀਆਂ ਮੋਟਰਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਰਸੂਖਦਾਰਾਂ ਦੀਆਂ, ਜਿਨ੍ਹਾਂ ਨੂੰ ਚੌਵੀ ਘੰਟੇ ਲਾਈਟ ਮਿਲ ਰਹੀ ਆ।
ਹੂੰ ਜੀ।
ਹੁਣ ਫਰਜ਼ ਕਰੋ ਕਿ ਇੱਕ ਮੋਟਰ ਆ, ਉਹ ਵਿਚਾਰਾ ਆਮ ਸਧਾਰਨ ਕਿਸਾਨ ਆ, ਉਹਦੀ ਚੱਲ ਰਹੀ ਆ ਅੱਠ ਘੰਟੇ ਆ, ਛੇ ਘੰਟੇ ਆ, ਦਸ ਘੰਟੇ ਆ, ਜਿੰਨੀ ਵੀ ਆ।
ਹੂੰ ਹੂੰ ਜੀ ਜੀ
ਇੱਕ ਚੌਵੀ ਘੰਟੇ ਹੀ ਸੁੱਟੀ ਜਾਂਦੀ ਆ ਧਾਰ, ਤਾਂ ਫਿਰ ਫਰਕ ਹੈ ਨਾ।
ਬਿਲਕੁਲ ਫਰਕ ਤਾਂ ਹੈ ਬਿਲਕੁਲ ਜੀ।
ਉਹ ਨੌ ਹਜ਼ਾਰ ਮੋਟਰ ਦੀ ਸ਼ਾਇਦ ਖਬਰ ਆ, ਤੇ ਜਿਹਦੇ ਵਿੱਚ ਸਭ ਤੋਂ ਵਧੇਰੇ ਇੱਧਰ ਇੱਕ ਮੰਤਰੀ ਆ ਜਿਹੜੇ ਮਾਝੇ ਦੇ ਭੁੱਲਰ ਸਾਹਿਬ, ਸ਼ਾਇਦ ਇਹਨਾਂ ਦੇ ਇਲਾਕੇ ਦੀ ਆ ਵੀ ਇੱਧਰ ਜ਼ਿਆਦਾ ਚੱਲ ਰਹੀਆਂ ਨੇ।
ਜੀ। ਹੂੰ ਹੂੰ ਜੀ।
ਹੁਣ ਤੁਸੀਂ ਹਿਸਾਬ ਲਾ ਲਓ ਕਿ ਨੌ ਹਜ਼ਾਰ ਮੋਟਰ ਹੈ ਜੇ, ਤਾਂ ਉਹਨਾਂ ਨੂੰ ਡਬਲ ਵੀ ਮੰਨ ਲਓ, ਬਾਰਾਂ ਘੰਟੇ ਵੱਧ ਤੋਂ ਵੱਧ ਮੈਕਸਿਮਮ ਜਾਂਦੀ ਆ, ਜੇ ਉਹਨੂੰ ਆਪਾਂ ਆਧਾਰ ਮੰਨ ਲਈਏ ਬਾਰਾਂ ਘੰਟੇ ਵੀ, ਕਿ ਬਾਰਾਂ ਘੰਟੇ, ਤਾਂ ਉਹਨਾਂ ਨੂੰ ਮਿਲ ਰਹੀ ਹੈ ਚੌਵੀ ਘੰਟੇ।
ਜੀ।
ਦਾ ਮਤਲਬ ਹੈ ਕਿ Electricity ਪਲੱਸ ਪਾਣੀ ਦੋਨਾਂ ਦਾ ਹੀ ਨੁਕਸਾਨ ਹੈ।
ਬਿਲਕੁਲ ਪਾਣੀ ਦੋਨਾਂ ਦਾ ਨੁਕਸਾਨ ਹੈ।
ਰਸੂਖਦਾਰੀ ਦੀ ਗੱਲ ਮੈਨੂੰ ਨਾ ਜੇ ਉਹ ਸੱਜਣ ਸੁਣਦਾ ਹੋਵੇ ਤੇ ਮੈਨੂੰ ਦੁਬਾਰਾ ਜ਼ਰੂਰ ਉਹ ਤਾਵਨ ਕਰੇ, ਰਾਬਤਾ ਕਰੇ। ਮੈਨੂੰ ਇੱਕ ਸੱਜਣ ਦਾ ਅਮਰੀਕਾ ਚੋਂ ਫੋਨ ਆਇਆ ਸੀ, ਮੈਂ ਨਾਂ ਨਹੀਂ ਲੈਣਾ ਚਾਹਾਂਗਾ ਜਾਂ ਉਹਨਾਂ ਦਾ ਜ਼ਿਲ੍ਹਾ ਵੀ ਨਹੀਂ ਦੱਸਾਂਗਾ।
ਜੀ।
ਉਹ ਕਹਿੰਦੇ ਸੀ, ਕਹਿੰਦੇ ਕਿ ਮੈਂ ਸਧਾਰਨ ਜੇ ਘਰ 'ਚ ਜੰਮਿਆ ਸੀਗਾ, ਛੋਟੀ ਜੀ ਸਾਡੀ ਵਾਹੀ ਸੀਗੀ,
ਹੂੰ ਜੀ।
ਤੇ ਜੋ ਸਾਡੇ ਨਾਲ ਲੱਗਦਾ ਸੀ, ਹੁਣ ਕੌਣ ਲੱਗਦਾ ਸੀ ਉਹ ਮੈਂ ਜ਼ਿਕਰ ਨਹੀਂ ਕਰਾਂਗਾ, ਕਿਉਂਕਿ ਦੇਖੋ ਅਗਲੇ ਨੇ ਇੱਧਰ ਨੂੰ ਆਉਣਾ, ਕੱਲ ਨੂੰ ਕੋਈ ਗੱਲ ਹੋ ਜਾਵੇ ਇੱਥੇ ਤੇ ਤੁਹਾਨੂੰ ਪਤਾ ਵੀਹ ਹਜ਼ਾਰ 'ਚ ਬੰਦਾ ਮਰਵਾ ਦਿੰਦੇ ਨੇ।
ਜੀ। ਬਿਲਕੁਲ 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 ਜੀ ਬਿਲਕੁਲ।
ਗੱਲ ਇਹ ਆ ਕਿ ਉਹਨੇ ਦੱਸਿਆ ਕਿ ਇੱਕ ਸਾਡਾ ਇਸ ਤਰ੍ਹਾਂ ਦਾ ਪਰਿਵਾਰ ਸੀਗਾ ਲਾਗੇ, ਜਿਨ੍ਹਾਂ ਦੇ ਕੋਲ ਸੌ ਕੇ ਡੇਢ ਸੌ ਕਿੱਲਾ ਪੈਲੀ ਤੇ ਰਸੂਖਦਾਰੀ ਜਿਹੜੀ ਆ ਉਹ ਆਲਾ ਦਰਜੇ ਦੀ।
ਹੂੰ ਜੀ। ਹੂੰ
ਉਹ ਕਹਿੰਦੇ ਕਿ ਮਨਜ਼ੂਰ ਸ਼ੁਦਾ ਕਨੈਕਸ਼ਨ ਸ਼ਾਇਦ ਉਹਨਾਂ ਦੇ ਕੋਲ ਚਾਰ ਸੀਗੇ, ਚਾਰ ਦੱਸੇ ਕਿ ਪੰਜ, ਮੈਂ ਤਾਂ ਹੀ ਕਹਿ ਰਿਹਾ ਕਿ ਮੈਨੂੰ ਜ਼ਰੂਰ ਉਹ ਰਾਬਤਾ ਕਰਕੇ ਇੱਕ ਵਾਰੀ ਫੇਰ ਦੱਸਾਂ ਨਾ।
ਹੂੰ ਜੀ।
ਤੇ ਉਹਨਾਂ ਨੇ ਸ਼ਾਇਦ ਲੱਖੇ ਸਿਧਾਣੇ ਨੂੰ ਵੀ ਫੋਨ ਕੀਤਾ ਸੀਗਾ।
ਹੂੰ ਹੂੰ
ਮੈਨੂੰ ਉਹਨਾਂ ਨੇ ਦੱਸਿਆ ਕਿ ਮੈਂ ਲੱਖੇ ਸਿਧਾਣੇ ਨੂੰ ਵੀ ਕਿਹਾ ਕਿ ਯਾਰ ਆਹ ਚੀਜ਼ਾਂ ਤੇ ਜ਼ਰੂਰ ਚੁੱਕੋ, ਤੇ ਉਹ ਕਹਿੰਦਾ ਲੱਖਾ ਵੀ ਕਹਿੰਦਾ ਯਾਰ ਮੈਂ ਮੈਂ ਚੁੱਕਦਾ ਤੇ ਮੈਨੂੰ ਅੱਗੋਂ ਚੁੱਕ ਲੈਂਦੇ ਨੇ ਕਿ ਤੂੰ ਬਾਹਲਾ ਸਿਆਣਾ ਆਇਆ।
ਬਿਲਕੁਲ। ਮੈਨੂੰ ਚੁੱਕ ਲੈਂਦੇ ਆ। ਜੀ।
ਉਹ ਕਹਿੰਦਾ ਕਿ ਬਈ ਗੱਲ ਇਹ ਆ ਕਿ ਉਹ ਚਾਰ ਕੇ ਪੰਜ ਜਿਹੜੇ ਮਨਜ਼ੂਰ ਸ਼ੁਦਾ ਕਨੈਕਸ਼ਨ ਸੀ, ਉਹਦੇ ਤੋਂ ਛੁੱਟ ਚਾਲੀ ਮੋਟਰਾਂ ਚੱਲਦੀਆਂ ਸੀ ਉਹਨਾਂ ਦੇ ਖੇਤ 'ਚ।
ਜੀ। ਹੂੰ।
ਹੁਣ ਕਿੰਨੀਆਂ ਚੱਲਦੀਆਂ ਮੈਨੂੰ ਪਤਾ ਨਹੀਂ, ਚਾਲੀ ਮੋਟਰਾਂ। ਸੋਚ ਕੇ ਦੇਖੋ, ਸੋਚ ਕੇ ਦੇਖੋ ਇਹ ਸੱਚ ਹੈ ਕਿ ਨਹੀਂ ਮੈਨੂੰ ਨਹੀਂ ਪਤਾ।
ਤੇ ਦਸ ਗੁਣਾ ਸਿੱਧੀਆਂ ਹੀ ਜੀ। ਹੂੰ।
ਉਹਨੇ ਦੱਸਿਆ ਤੇ ਉਹ ਕਹਿੰਦੇ ਜੀ ਚੱਲਦੀਆਂ ਰਹਿੰਦੀਆਂ ਨੇ, ਰਸੂਖਦਾਰੀ ਆ।
ਜੀ।
ਮੈਂ ਤਾਂ ਹੈਰਾਨ ਰਹਿ ਗਿਆ ਕਿ ਫਿਰ ਜੇ ਐਵਰੇਜ ਲਾਈਏ ਸੌ ਕਿੱਲਾ ਵੀ ਲਾ ਲਓ, ਇੱਕ ਸੌ ਦਸ ਕਿੱਲੇ ਜਾਂ ਪੰਜ ਕਿੱਲੇ ਜਿੰਨੇ ਵੀ ਆ, ਤਾਂ ਤੁਸੀਂ ਦੋ ਕਿੱਲਿਆਂ ਤੇ ਮੋਟਰ, ਢਾਈ ਕਿੱਲਿਆਂ ਤੇ ਮੋਟਰ, ਕਮਾਲ ਦੀ ਗੱਲ ਹੈ ਯਾਰ, ਕਮਾਲ ਦੀ ਗੱਲ ਹੈ।
ਜੀ ਜੀ। ਜਦੋਂ ਫਿਰ ਫ੍ਰੀ 'ਚ ਚੱਲ ਰਹੀਆਂ ਨੇ ਤਾਂ ਫਿਰ ਜਿੰਨੀਆਂ ਮਰਜ਼ੀ ਲਓ।
ਤਾਂ ਮੈਂ ਉਹ ਗੱਲ ਜਿਹੜੀ ਹੈ ਨਾ ਉਹ ਅੱਜ ਯਾਦ ਕੀਤੀ ਇਸ ਖਬਰ ਦੇ ਸੰਦਰਭ 'ਚ ਕਿ ਯਾਰ ਐਦਾਂ, ਕਿਉਂਕਿ ਮੇਰੇ ਮੰਨਣ ਤੋਂ ਬਾਹਰ ਸੀਗਾ।
ਹੂੰ।
ਸੱਚ ਕਹੂੰ ਤਾਂ ਮੈਂ ਸੱਚ ਕਹਾਂ ਤਾਂ ਮੈਂ ਉਦੋਂ ਨਹੀਂ, ਮੈਂ ਕਿਹਾ ਯਾਰ ਇਦਾਂ ਕਿੱਦਾਂ ਹੋ ਸਕਦਾ ਕਿਸੇ ਕੋਲ ਚਾਰ ਪੰਜ ਮੋਟਰਾਂ ਹੋਣ ਤੇ ਤੀਹ ਚਾਲੀ ਕਨੈਕਸ਼ਨ ਚਲਾ ਲਊਗਾ, ਕਿੱਦਾਂ ਚੱਲਦੇ ਹੋਣੇ ਆ?
ਜੀ ਜੀ ਜੀ। ਨੌ ਹਜ਼ਾਰ ਵੀ ਬਣਦੀਆਂ ਬਣਨੀਆਂ ਫਿਰ ਮਿੰਟੂ ਜੀ। ਜੀ। ਹੂੰ।
ਤਾਂ ਬਾਈ ਉਹ ਕਹਿੰਦਾ ਕਿ ਰਸੂਖਦਾਰੀ ਆ। ਤਾਂ ਅੱਜ ਪਤਾ ਲੱਗਿਆ ਕਿ ਯਾਰ ਜਿਹੜੀ ਆਹ ਖਬਰ ਆ ਟ੍ਰਿਬਿਊਨ ਵਾਲੀ, ਇਹਦੇ ਤੋਂ ਲੱਗਿਆ ਕਿ ਯਾਰ ਹੋ ਸਕਦਾ ਉਹ ਤੇ ਨੌ ਹਜ਼ਾਰ ਲਿਖੀ ਜਾਂਦੇ ਨੇ ਕਿ ਨੌ ਹਜ਼ਾਰ ਹੀ ਚੱਲੀ ਜਾਂਦੀ ਆ ਹਵਾ ਬਾਈ।
ਜੀ। ਹੋ ਸਕਦਾ ਹੈ, ਬਿਲਕੁਲ। ਜੀ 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 ਬਿਲਕੁਲ। ਹੂੰ।
ਤਾਂ ਬਾਈ ਇਹ ਤਾਂ ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਸ਼ਹਿਰੀ ਫੀਡਰ ਅੱਡਿਆ, ਖੇਤੀ ਸੈਕਟਰ ਦੇ ਫੀਡਰ ਅੱਡਿਆ, ਤੇ ਇਦਾਂ ਚੱਲੀ ਜਾਂਦੀ ਹੈ।
ਹੂੰ।
ਅੱਛਾ ਹੁਣ ਇਹਦੇ ਤੇ ਵੇਖ ਲਓ ਕਿਸੇ ਨੇ ਗੱਲ ਨਹੀਂ ਕਰਨੀ, ਇਹਦੇ ਤੇ ਗੱਲ ਨਹੀਂ ਕਰਨੀ।
ਜੀ। ਬਿਲਕੁਲ।
ਉਹ ਬਿਜਲੀ ਚੋਰੀ ਵਾਲਾ ਇੱਕ ਸਟੇਟਮੈਂਟ ਆ ਕਿ ਪੰਦਰਾਂ ਸੌ ਕਰੋੜ ਦੀ ਕਿੰਨੀ ਬਿਜਲੀ ਚੋਰੀ ਹੋ ਰਹੀ ਆ, ਤਾਂ ਉਹਦੇ ਤੇ ਬਈ ਐਂ ਹੋ ਗਿਆ ਉਹ ਹੋ ਗਿਆ। ਤੇ ਅਸੀਂ ਅਸੀਂ ਜਦੋਂ ਕਹਿੰਦੇ ਆ ਕਿ ਬਿਜਲੀ ਚੋਰੀ ਹੋ ਰਹੀ ਹੈ ਤਾਂ ਹੋ ਰਹੀ ਹੈ ਕਿਉਂਕਿ ਛੇ ਸੌ ਯੂਨਿਟ ਦੇ ਕੇ ਤੁਸੀਂ ਇੱਕ ਤਰ੍ਹਾਂ ਨਾਲ ਕਹਿ ਲਓ ਮੁਫਤਖੋਰੀ ਦੀ ਆਦਤ ਵੀ ਪਾ ਦਿੱਤੀ, ਤੇ ਦੂਜੀ ਗੱਲ ਇਹ ਆ ਕਿ ਮਜਬੂਰ ਵੀ ਕਰ ਦਿੱਤਾ ਅਗਲੇ ਨੂੰ ਕਿ ਛੇ ਸੌ ਯੂਨਿਟ ਤੋਂ ਉੱਤੇ ਨਹੀਂ ਜਾਣਾ, ਤਾਂ ਚੋਰੀ ਵੀ ਕਰ ਰਿਹਾ।
ਬਿਲਕੁਲ। ਜੀ ਜੀ ਜੀ। ਹੂੰ। ਬਿਲਕੁਲ।
ਦੋਏ ਚੀਜ਼ਾਂ ਨੇ ਕਿ ਨਾਲੇ ਉਹਨੂੰ ਫ੍ਰੀ ਬੀਜ਼ ਤੇ ਵੀ ਪਾਤਾ, ਨਾਲੇ ਚੋਰੀ ਤੇ ਵੀ ਲਾਤਾ।
ਫਿਰ ਉਹ ਗਿਣਤੀਆਂ ਵਧਾ ਰਿਹਾ ਚੀਜ਼ਾਂ ਦੀਆਂ। ਜੀ। ਬਿਲਕੁਲ।
ਤਾਂ ਚੋਰੀ ਦਾ ਤਾਂ ਕਹਿ ਲਓ ਕਿ ਬਾਈ ਜੇ ਸਵੈ ਮਾਨ ਦੇ ਨਾਲ ਕਿਸੇ ਗਾਹਕ ਨੇ ਆਨੰਦ ਮਾਣਨਾ, ਉਹਨੂੰ ਫਲੈਟ ਰੇਟ, ਸਸਤਾ ਰੇਟ ਦੇ ਦਿਓ ਯਾਰ।
ਹੂੰ। ਸਸਤਾ ਰੇਟ ਦੇ ਦਿਓ, ਬਿਲਕੁਲ।
ਤੁਹਾਨੂੰ ਅਸੀਂ ਵਾਰ-ਵਾਰ ਕਹਿੰਦੇ ਆ ਕਿ ਬਚ ਜਾਓਗੇ, ਬਚ ਜਾਓਗੇ, ਕੋਈ ਚਾਰ ਪੰਜ ਰੁਪਈਏ ਤੇ ਲਓ ਲਓ। ਅੱਜ ਅੱਸੀ ਪਰਸੈਂਟ ਮੰਨ ਲਓ ਫ੍ਰੀ ਨੇ, ਤੀਹ ਪਰਸੈਂਟ ਅਸੀਂ ਅਤੀ ਗਰੀਬ ਛੱਡ ਵੀ ਦਈਏ ਤਾਂ ਪੰਜਾਹ ਪਰਸੈਂਟ ਦਾ ਕਿੰਨਾ ਪੈਸਾ ਤੁਹਾਡੇ ਕੋਲ ਆ ਜਾਏਗਾ ਜਿਹੜੇ ਹੱਸ ਕੇ ਪੇ ਕਰਨਗੇ।
ਹੂੰ। ਬਣਦਾ ਬਣਦਾ।
ਦੋ ਮਹੀਨਿਆਂ ਦਾ ਕੋਈ ਚਾਰ ਪੰਜ ਹਜ਼ਾਰ ਬਿੱਲ ਬਣ ਜਾਏਗਾ, ਕੋਈ ਵੱਡੀ ਗੱਲ ਨਹੀਂ ਹੈ।
ਜੀ ਜੀ ਜੀ। ਨਾਲੇ ਕਰਜ਼ੇ ਚੱਕਣੇ ਨਹੀਂ ਪੈਣੇ, ਨਾਲੇ ਕਰਜ਼ੇ ਪੈਣੇ ਨਹੀਂ।
ਗੱਲ ਇਹ ਆ ਕਿ ਉਹੀ ਚੀਜ਼ ਮੋਟਰਾਂ ਤੇ ਕਰ ਲਓ ਕਿ ਆ ਇਸ ਤਰ੍ਹਾਂ ਦਾ ਜਿਹੜਾ ਕੰਮ ਚੱਲਦਾ ਪਿਆ ਨਾ, ਜੋ ਚੋਰ ਕੁੱਤੀ ਰਲੀ ਆ, ਕਿਸ ਕੋਲ ਜਾ ਕੇ ਰੋਈਏ ਰੱਬਾ ਕੁੱਤੀ ਰਲ ਗਈ ਚੋਰਾਂ ਨਾਲ, ਹਰਦੇਵ ਮਾਈ ਨੰਗਲ ਨੇ ਗਾਇਆ ਸੀਗਾ।
ਜੀ। ਹੂੰ ਹੂੰ ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਜਿਹੜੀ ਚੋਰ ਕੁੱਤੀ ਰਲੀ ਆ ਨਾ, ਇਹ ਸਾਡੀ ਬਿਲਕੁਲ ਫੱਟੀ ਮੇਜ਼ ਕਰ ਰਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਲੂਸ ਨਿਕਲਿਆ ਪਿਆ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਰਜ਼ਾ ਹੱਦ ਵਧਾਓ, ਦੂਜੇ ਪਾਸੇ ਇਸ ਤਰ੍ਹਾਂ ਦੀਆਂ ਕੁੰਡੀਆਂ ਲੱਗ ਰਹੀਆਂ ਨੇ ਬਾਈ।
ਬਿਲਕੁਲ, ਉਹ ਇਧਰੋਂ ਵੀ ਸਾਂਭਣਾ ਚਾਹੀਦਾ, ਬਾਹਰੋਂ ਇਕੱਠੇ ਕਰਨ ਦਾ ਕੀ।
ਅੱਛਾ ਉਹੀ ਹੈ ਕਿ ਉਹ ਬਿਜਲੀ ਚੋਰੀ ਵਾਲੀ ਖਬਰ ਜਿਹੜੀ ਉਹ ਬਹੁਤ ਵੱਡੀ ਆ, ਉਹਦੇ ਤੇ ਹਰੇਕ ਅਖਬਾਰ ਨੇ, ਈਟੀਓ ਸਾਹਿਬ ਨੇ ਆਹ ਆਦੇਸ਼ ਦੇ ਦਿੱਤੇ, ਆਹ ਕਰ ਦਿੱਤਾ, ਉਹ ਕਰ ਦਿੱਤਾ।
ਜੀ।
ਤਾਂ ਇੱਕ ਪਾਸੇ ਇਹ ਦੇਖੋ ਕਿ ਕਿੰਨੇ ਚਿਰ ਤੋਂ ਇਹ ਸਾਰਾ ਕੁਝ ਚੱਲ ਰਿਹਾ ਹੋਏਗਾ।
ਚੱਲ ਰਿਹਾ, ਬਿਲਕੁਲ।
ਤੇ ਇਹ ਤਾਂ ਹਾਲੇ ਨੌ ਹਜ਼ਾਰ ਦਾ ਅੰਕੜਾ ਪਤਾ ਨਹੀਂ ਉਹਨਾਂ ਨੇ ਕਿੱਥੋਂ ਲਿਆ, ਪਰ ਜੇ ਜੇ ਕਹਿ ਲਓ ਕਿ ਹਾਂ ਜੀ, ਉਹੀ ਹੈ ਨਾ ਕਿ ਜੇ ਫਿਜ਼ੀਕਲੀ ਸਾਰੀ ਜਾਂਚ ਪੜਤਾਲ ਕੀਤੀ ਜਾਵੇ ਸਾਰੇ ਪੰਜਾਬ 'ਚ, ਤਾਂ ਕਿੰਨੇ ਕਿੰਨੇ ਹੋਰ ਟਿਊਬਵੈੱਲ ਹੋ ਸਕਦੇ ਆ।
ਇਹਦੇ 'ਚ ਵੀ ਕੁਛ ਅੰਕੜੇ ਅਜੇ ਆਏ ਨਹੀਂ ਹੋਣੇ, ਉਹਨੇ ਵਿਚਾਲੇ ਹੋਣੇ। ਜੀ। ਬਿਲਕੁਲ ਬਿਲਕੁਲ ਬਿਲਕੁਲ। ਲਾਲੀ ਜੀ ਦੱਸ ਰਹੇ ਨੇ ਕਿ ਤਰਨ ਤਾਰਨ ਦੇ ਵਿੱਚ ਸਭ ਤੋਂ ਜ਼ਿਆਦਾ ਮੋਟਰਾਂ ਨੇ। ਇੱਧਰ ਵਿਕਰਮ ਜੀ ਦੱਸ ਰਹੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਚਲਾ ਰਹੇ ਨੇ, ਬਹੁਤ ਸਾਰੇ ਚਲਾ ਰਹੇ ਹੋਣਗੇ ਜੀ।
ਆਹ ਦੇਖ ਲਓ, ਆਹ ਵੇਖ ਲਓ, ਹੁਣ ਤੁਹਾਡੇ ਸਾਹਮਣੇ ਹੀ ਆ।
ਜੀ। ਜੱਟ ਔਨ ਫਾਇਰ ਜੀ ਦੱਸ ਰਹੇ ਨੇ ਕਿ ਕੰਡੀ ਏਰੀਆ 'ਚ ਚੌਵੀ ਘੰਟੇ ਲਾਈਟ ਚੱਲਦੀ ਹੈ ਮੋਟਰਾਂ ਵਾਲੀ। ਗੁਰਵਿੰਦਰ ਜੀ ਕਹਿ ਰਹੇ ਨੇ ਕਿ ਦਸ ਹਜ਼ਾਰ ਕਰੋੜ, ਬਿਲਕੁਲ ਕੱਲ੍ਹ ਅਸੀਂ ਕੱਲ੍ਹ ਹੀ ਖਬਰ ਕੀਤੀ ਸੀ ਕਿ ਕਹਿੰਦੇ ਸਾਨੂੰ ਭਾਈ ਸਾਡੀ ਜਿਹੜੀ ਹੱਦ ਵਧਾਓ ਕਰਜ਼ੇ ਦੀ, ਅਸੀਂ ਕਰਜ਼ਾ ਹੋਰ ਚੱਕਣਾ ਹੈ।
ਬਸ ਹੱਦ ਹੀ ਹੋ ਗਈ ਹੁਣ ਤੇ।
ਹੱਦ ਹੀ ਹੋ ਗਈ। ਜੀ ਜੀ ਜੀ। ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਖੇਤ ਸ਼ਹਿਰਾਂ ਦੇ ਨਾਲ ਲੱਗਦੇ ਉਹਨਾਂ ਨੂੰ ਬਿਜਲੀ ਸਪਲਾਈ ਚੌਵੀ ਬਾਈ ਸੱਤ ਮਿਲਦੀ ਆ। ਡੀਐਸਪੀ ਫੇਰੂ ਇੱਦਾਂ ਦੀ ਕਰਦਾ ਬਹੁਤ ਖੇਤੀ ਮੋਟਰਾਂ ਇੱਦਾਂ ਦੀ ਬਹੁਤ ਸਾਰੀਆਂ ਮੋਟਰਾਂ ਤੇ ਚੱਲ ਰਿਹਾ, ਫਿਰ ਨੌ ਹਜ਼ਾਰ ਤਾਂ ਨੌ ਹਜ਼ਾਰ ਹੀ ਹੋਇਆ ਨਾ।
ਆਹ ਵੇਖ ਲਓ, ਆਹ ਜਿਵੇਂ ਆਂਢ ਗੁਆਂਢ ਚੋਂ ਅਗਲੇ ਦੱਸਣਾ ਸਟਾਰਟ ਕਰ ਦਿੱਤਾ ਉਹਨਾਂ ਨੇ, ਕਿਆ ਦੇਖ ਲਓ ਆਂਢ ਗੁਆਂਢ ਚ।
ਜੀ ਜੀ ਜੀ। ਹੂੰ।
ਤੇ ਅੱਛਾ, ਜੇ ਕਿਸੇ ਦਾ ਕੋਈ ਲਾਟੂ ਜਗਦਾ ਚੋਰੀ ਫੜ ਲਿਆ ਤੇ ਉਹਨੂੰ ਕਹਿ ਦੇਣਗੇ ਬਿਜਲੀ ਚੋਰ ਹੈ, ਇਹਨੂੰ ਲੈ ਜਾਓ ਜੀ ਫਲਾਣੇ ਥਾਣੇ 'ਚ ਲੈ ਜਾਓ, ਫਲਾਣੇ 'ਚ ਲੈ ਜਾਓ।
ਜੀ ਜੀ।
ਮਤਲਬ ਕਿ ਜੇ ਕੋਈ ਬੰਦਾ ਇਸ ਤਰ੍ਹਾਂ ਦੀ ਕੁੰਡੀ ਲਾਉਂਦਾ ਹੈ, ਉਹ ਚੋਰੀ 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 ਕੱਖ ਦੀ ਵੀ ਚੋਰੀ ਲੱਖ ਦੀ ਵੀ ਹੈ, ਪਰ ਇਹ ਮੁਸਲਸਲ ਕਿੰਨੇ ਸਾਲਾਂ ਤੋਂ ਚੋਰੀ ਹੋ ਰਹੀ ਹੈ ਯਾਰ, ਜਿਹੜੀ ਮੋਟੀ ਚੋਰੀ ਹੈ।
ਹੂੰ। ਲੱਖ ਦੀ ਵੀ। ਹੂੰ। ਹੁਣ ਵੀ ਮਿੰਟੂ ਜੀ ਇੱਕ
ਇੱਕ ਮੋਟਰ 'ਚ ਵੇਖ ਲਓ ਕਿ ਕਿੰਨੇ ਘਰਾਂ ਦੀ ਬਿਜਲੀ ਆ ਜਾਣੀ ਆ।
ਜੀ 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 ਬਿਲਕੁਲ। ਉਹ ਹੁਣ ਵੀ ਇੱਕ ਵਾਰੀ ਗੱਲ ਹੀ ਹੋਈ ਹੈ, ਫਿਰ ਇਹ ਤੇ ਐਕਸ਼ਨ ਕਦੋਂ ਹੁੰਦਾ ਤੇ ਫਿਰ ਕਦੋਂ ਨਿਬੜਦਾ, ਕੀ ਨਿਕਲਦਾ ਉਹ ਪਤਾ ਨਹੀਂ ਹਜੇ ਕਿੰਨਾ ਟਾਈਮ ਲਾ ਦੇਣਗੇ।
ਬਈ ਪਤਾ ਨਹੀਂ ਸਰ, ਅਸੀਂ ਤੇ ਕਹਿ ਨਹੀਂ ਸਕਦੇ। ਤਾਂ ਤਾਂ ਹੈਰਾਨਗੀ ਵਾਲੀ ਗੱਲ ਆ ਕਿ ਨੌ ਹਜ਼ਾਰ ਦਾ ਅੰਕੜਾ ਪੇਸ਼ ਕਰ ਰਹੇ ਨੇ ਕਿ ਬਈ ਮੋਟਰਾਂ ਰਸੂਖਦਾਰਾਂ ਦੀਆਂ ਚੱਲ ਰਹੀਆਂ ਨੇ ਬਈ, ਆਮ ਕਿਸਾਨ ਦੀਆਂ ਨਹੀਂ ਹੈ, ਰਸੂਖਦਾਰਾਂ ਦੀਆਂ।
ਹੂੰ। ਹੂੰ। ਜੀ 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 ਬਿਲਕੁਲ। ਹੂੰ। ਜੀ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ।
ਇਹ ਰਸੂਖਦਾਰ ਕਾਹਦੇ, ਇਹ ਤੇ ਜਲੂਸ ਵਾਲੇ ਹੀ ਆ, ਇਹ ਰਸੂਖ ਵਾਲੇ ਨਹੀਂ, ਇਹ ਜਲੂਸ ਵਾਲੇ। ਇਹਨਾਂ ਨੇ ਸਾਡਾ ਜਲੂਸ ਕੱਢ ਰੱਖਿਆ ਬਈ।
ਦੂਜਿਆਂ ਨਾਲ ਜਲੂਸ ਕੱਢਤਾ ਆਪਦੇ ਰਸੂਖ ਬਣਾਉਂਦੇ ਬਣਾਉਂਦੇ ਹਨਾ।